ਓ ਪੱਲੇ ਪੰਜਾਬ ਵਾਲਿਓ, ਗੱਲ ਸੁਣ ਲਿਓ ਮੇਰੀ ਜਾਨ ਦੇ ਟੋਟਿਓ। ਤੁਸੀਂ ਸਾਡੇ ਕੋ ਸਾਡੇ ਪੰਜਾਬ ਆਉਂਦੇ ਆ ਨਾ ਮੇਰੀ ਜਾਨ, ਯਕੀਨ ਜਾਣੋ ਸਾਡੀ ਗਵਰਨਮੈਂਟ, ਸਾਡੀ ਆਮ ਪਬਲਿਕ ਸਾਰੇ ਤੁਹਾਨੂੰ ਮਹਿਮਾਨ ਸਮਝਦੇ ਆ, ਆਪਣੀ ਤਲੀ ਦਾ ਛਾਲਾ ਬਣਾ ਕੇ ਰੱਖਦੇ ਆ। ਸੱਜਣ ਪਿਆਰਿਓ, ਸਾਡਾ ਵੀ ਤੁਹਾਡੇ ਵੱਲ ਆਉਣ ਨੂੰ ਜੀ ਕਰਦਾ, ਪਰ ਤੁਹਾਡੇ ਵਾਲੇ ਇੰਨੇ ਜੋਗੇ ਨਹੀਂ ਕਿ ਸਾਨੂੰ ਵੀਜ਼ਾ ਹੀ ਦੇ ਦੇਣ। ਸਾਨੂੰ ਪਿਲਾ ਕੇ ਅੱਲਾ ਦੇ ਬੰਦੇ ਚਾਹ ਹੀ ਪਿਲਾ ਦਿਓ, ਤੁਸੀਂ ਇਹ ਵੀ ਨਹੀਂ ਕਰ ਸਕਦੇ। ਬਾਕੀ ਰਹੀ ਗੱਲ ਮੇਰੀ ਜਾਨ, ਗੋਲਡਨ ਟੈਂਪਲ ਘੁੰਮਣ ਨੂੰ ਜੀ ਕਰਦਾ, ਅੰਮ੍ਰਿਤਸਰ ਸਾਰਾ ਦੇਖਣ ਨੂੰ ਜੀ ਕਰਦਾ ਯਾਰ, ਜਲਿਆਂ ਵਾਲਾ ਬਾਗ ਘੁੰਮਣ ਨੂੰ ਜੀ ਕਰਦਾ। ਹਾਂ ਯਾਰ, ਆਗਰਾ ਤਾਜ ਮਹਿਲ ਤਾਂ ਮੇਰਾ ਬਹੁਤ ਹੀ ਫੇਵਰੇਟ ਆ ਯਾਰ। ਕਹਿੰਦੇ ਬਠਿੰਡਾ ਬਹੁਤ ਸੋਹਣਾ, ਬਠਿੰਡੇ ਸਾਡੇ ਇੱਕ ਯਾਰ ਰਹਿੰਦੇ ਹੁੰਦੇ ਸੀ, ਮੇਰਾ ਬੜਾ ਉਹਦੇ ਨਾਲ ਪਿਆਰ ਸੀ, ਮੇਰਾ ਦੋਸਤ ਸੀ ਬਠਿੰਡੇ ਦਾ ਯਾਰ। ਬਾਕੀ ਯਾਰ ਕਿ ਰੂਹ ਸਾਡੀ ਵੀ ਕਰਦੀ ਆ ਯਾਰ ਉੱਧਰ ਆਉਣ ਨੂੰ, ਘੁੰਮਣ ਨੂੰ। ਕੋਈ ਨਹੀਂ, ਰੱਬ ਸੋਹਣਾ ਖੈਰ ਕਰੇ। ਸਾਡੇ ਵਾਲੀਆਂ ਗੌਰਮੈਂਟ ਨੇ ਤਾਂ ਸਰਦਾਰਾਂ ਨੂੰ ਪਾਬੰਦੀਆਂ ਹੀ ਚੱਕ ਦਿੱਤੀਆਂ, ਕੋਈ ਪਾਬੰਦੀ ਨਹੀਂ। ਖਰਿਆ ਤੁਹਾਡਾ ਮੋਦੀ ਸਾਡੇ ਤੋਂ ਇੰਨ- ਕਿੰਨਾ ਡਰਦਾ ਹੈ ਯਾਰ ਕਿ ਸਾਨੂੰ ਆਉਣ ਹੀ ਨਹੀਂ ਦਿੰਦਾ ਉੱਧਰ ਨੂੰ। ਬਾਕੀ ਮੇਰੀ ਜਾਨ, ਸਾਨੂੰ ਕਮੈਂਟਾਂ ਵਿੱਚ ਨੈਗੇਟਿਵ ਕਮੈਂਟ ਕਰਨ ਵਾਲਿਓ, ਜਿੰਨਾ ਮਰਜ਼ੀ ਤੁਸੀਂ ਬੁਰਾਈ ਫੈਲਾ ਲਓ, ਅਸੀਂ ਅੱਛਾਈ ਕਰਦੇ ਰਵਾਂਗੇ। ਤੁਸੀਂ ਜਿੰਨਾ ਮਰਜ਼ੀ ਸਾਨੂੰ ਸਿੱਟੋ, ਅਸੀਂ ਚੜ੍ਹਦੇ ਆਵਾਂਗੇ, ਅਸੀਂ ਚੜ੍ਹਦੇ ਹੀ ਆਵਾਂਗੇ। ਓਕੇ, ਲਵ you all ਤੇ ਹਾਸੇ ਵਾਸਤੇ ਰਹੋ ਮੇਰੀ ਜਾਨ, ਲਵ you ਭਰਾ।